ਜੇਕਰ ਕੋਈ ਬੱਚਾ ਪੇਪਰ ਦੇ ਵਿੱਚ ਕਿਸੇ ਦੂਸਰੇ ਬੱਚੇ ਦੇ ਪੇਪਰ ਤੋਂ ਨਕਲ ਮਾਰ ਕੇ ਫਟਾਫਟ ਲਿਖੀ ਜਾਵੇ ਤੇ ਇੰਨਾ ਵੇਖੇ ਨਾ ਵੀ ਉਹਦਾ ਕੁਐਸਚਨ ਪੇਪਰ ਹੋ ਰਿਹਾ ਤੇ ਮੇਰਾ ਹੋ ਰਿਹਾ, ਤੇ ਦੋਸਤੋ ਕੀ ਉਹ ਪਾਸ ਹੋ ਜਾਊਗਾ? ਭਾਵੇਂ ਤਿੰਨ ਘੰਟੇ ਹੀ ਉਹ ਵਿਚਾਰਾ ਪੇਪਰ ਦਾ ਪੂਰਾ ਸਮਾਂ ਜ਼ੋਰ ਲਾਉਂਦਾ ਰਹੇ, ਪਰ ਉਹਨੇ ਧੋਖਾ ਹੀ ਖਾਣਾ, ਫੇਲ ਹੀ ਹੋਣਾ ਵਾ, ਸਾਨੂੰ ਸਭ ਨੂੰ ਪਤਾ ਵਾ। ਤੇ ਦੋਸਤੋ ਫਿਰ ਜ਼ਿੰਦਗੀ 'ਚ ਅਸੀਂ ਕਿਸੇ ਦੀ ਨਕਲ ਕਰਨ ਦੀ ਕਿਉਂ ਕੋਸ਼ਿਸ਼ ਕਰਦੇ ਹਾਂ, ਕਿਸੇ ਦੀ ਰੀਸ ਕਰਨ ਦੀ ਕਿਉਂ ਕੋਸ਼ਿਸ਼ ਕਰਦੇ ਹਾਂ? ਇਹ ਜ਼ਿੰਦਗੀ ਵੀ ਇੱਕ ਇਮਤਿਹਾਨ ਹੈ ਤੇ ਇਹਦੇ ਵਿੱਚ ਪਰਮਾਤਮਾ ਨੇ ਹਰ ਇੱਕ ਨੂੰ ਵੱਖਰੇ ਵੱਖਰੇ ਤਰ੍ਹਾਂ ਦਾ ਪ੍ਰਸ਼ਨ ਪੱਤਰ ਫੜਾਇਆ। ਹਰ ਇੱਕ ਦਾ ਵੱਖੋ ਵੱਖਰੇ ਤਰ੍ਹਾਂ ਦਾ ਜੀਵਨ ਆ, ਅਲੱਗ-ਅਲੱਗ ਸਥਿਤੀਆਂ ਵਾ, ਹਾਲਾਤ ਆ, ਵੱਖੋ ਵੱਖਰੀਆਂ ਮੁਸ਼ਕਲਾਂ ਵਾ, ਮਸਲੇ ਆ। ਤੇ ਉਹਨੂੰ ਫਿਰ ਆਪਣੇ ਹਾਲਾਤ ਵੇਖ ਕੇ ਉਹਦੇ ਹਿਸਾਬ ਨਾਲ ਸਾਨੂੰ ਉਹਨਾਂ ਨਾਲ ਮਤਲਬ ਪੇਸ਼ ਹੋਣਾ ਚਾਹੀਦਾ ਤੇ ਆਪਣਾ ਜੀਵਨ ਗੁਜ਼ਾਰਨਾ ਚਾਹੀਦਾ, ਨਾ ਕਿ ਕਿਸੇ ਦੀ ਰੀਸ ਕਰਨੀ ਚਾਹੀਦੀ ਆ ਵੀ ਮੇਰੇ ਗੁਆਂਢੀ ਨੇ ਐਂ ਕਰ ਲਿਆ ਤੇ ਮੇਰੇ ਰਿਸ਼ਤੇਦਾਰ ਨੇ ਇਉਂ ਕਰ ਲਿਆ, ਕੋਠੀ ਪਾ ਲਈ ਆ, ਕਾਰ ਲੈ ਲਈ। ਜੇ ਕਿਸੇ ਦੀ ਰੀਸ ਕਰਾਂਗੇ ਤੇ ਭਾਵੇਂ ਸਾਰੀ ਉਮਰ ਜ਼ੋਰ ਲਾਉਂਦੇ ਰਹੀਏ ਉਹਦੇ ਪੇਪਰ ਵਾਂਗੂ, ਪਰ ਦੋਸਤੋ ਅਸੀਂ ਵੀ ਮਗਰੋਂ ਆ ਕੇ ਧੋਖਾ ਹੀ ਖਾਣਾ, ਅਸੀਂ ਕਦੀ ਜ਼ਿੰਦਗੀ ਤਰੱਕੀ ਨਹੀਂ ਕਰ ਸਕਦੇ। ਜੇਕਰ ਆਪਣੀ ਚਾਦਰ ਵੇਖ ਕੇ ਆਪਣੇ ਪੈਰ ਪਸਾਰਾਂਗੇ, ਆਪਣੇ ਹਾਲਾਤਾਂ ਅਨੁਸਾਰ ਜੀਵਾਂਗੇ ਤੇ ਸਾਨੂੰ ਕਾਮਯਾਬੀਆਂ ਮਿਲਣਗੀਆਂ, ਅਸੀਂ ਕਦੀ ਫੇਲ ਨਹੀਂ ਹੋਵਾਂਗੇ। ਇਹ ਗੱਲ ਸਮਝਣ ਦੀ ਲੋੜ ਹੈ। ਦੋਸਤੋ ਇਸੇ ਤਰ੍ਹਾਂ ਦੀਆਂ ਫਿਰ ਸੱਚੀਆਂ ਗੱਲਾਂ ਜਿਹੜੀਆਂ ਵਾ ਜੀਵਨ ਪ੍ਰਤੀ, ਉਹ ਸੁਣਨ ਵਾਸਤੇ ਸਾਡੇ ਚੈਨਲ ਖਾਸ ਵਿਚਾਰ K H double A S ਪਾ ਕੇ ਵਿਚਾਰ ਅੰਗਰੇਜ਼ੀ ਦੇ ਵਿੱਚ ਲਿਖ ਕੇ YouTube ਤੇ ਸਰਚ ਕਰੋ ਤੇ ਉਹਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਨੱਪ ਲਓ। ਇਹ ਨਿੱਕੀਆਂ ਨਿੱਕੀਆਂ ਗੱਲਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ ਤੇ ਆਪਾਂ ਫਿਰ ਉਹਨਾਂ ਦਾ ਲਾਭ ਉਠਾਵਾਂਗੇ। ਧੰਨਵਾਦ।